ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪਾਲਕ ਤੇ ਪਨੀਰ ਦੇ ਨਾ ਪਰੌਠੇ ਬਣਾਵਾਂਗੇ। ਆਪਾਂ ਪਨੀਰ ਆ ਦੇਖੋ ਘਰੇ ਬਣਾਇਆ ਤੇ ਆ ਪਾਲਕ ਵੀ ਆਪਣਾ ਘਰ ਦਾ ਬਹੁਤ ਵਧੀਆ ਕੱਚਾ ਕੱਚਾ ਆਪਾਂ ਧੋ ਲਿਆ, ਇਹਨੂੰ ਸਾਫ਼ ਕਰ ਲਿਆ। ਤੇ ਹੁਣ ਜੀ ਆਪਾਂ ਨਾ ਪਾਲਕ ਨੂੰ ਪਨੀਰ ਨੂੰ ਸਾਈਡ ਤੇ ਕਰ ਦਿੰਨੇ ਆ ਤੇ ਆਪਾਂ ਹੁਣ ਪਾਲਕ ਨੂੰ ਨਾ ਇੱਧਰ ਉਬਾਲਾਂਗੇ। ਥੋੜਾ ਜਿਹਾ ਚਿਰ ਦੋ ਕੁ ਮਿੰਟ ਹੀ ਉਬਾਲਣਾ, ਕਿਉਂਕਿ ਕੱਚਾ ਤਾਂ ਹੈਗਾ ਹੀ ਆ ਇਹ, ਤੇ ਆਪਣਾ ਪਾਣੀ ਉਬਲੀ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਡਰਿਪ ਕਰ ਦਿੰਨੇ। ਪਾਲਕ ਆਪਾਂ ਵਿੱਚ ਡਰਿਪ ਕਰਤਾ ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾ ਦਿਆਂਗੇ ਇੱਕ ਚਮਚ ਚੀਨੀ ਦਾ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ, ਅੱਧਾ ਕੁ ਚਮਚ ਨਮਕ ਦਾ ਪਾਵਾਂਗੇ। ਚੀਨੀ ਨਾਲ ਨਾ ਪਾਲਕ ਦਾ ਰੰਗ ਨਹੀਂ ਚੇਂਜ ਹੁੰਦਾ ਤੇ ਹਰਾ ਹੀ ਬਣਿਆ ਰਹੂਗਾ। ਆਹ ਆਪਣਾ ਪੱਤਾ ਥੋੜਾ ਜਿਹਾ ਪੀਲਾ, ਇਹਨੂੰ ਆਪਾਂ ਕੱਢ ਦਿੰਨੇ। ਤੇ ਹੁਣ ਆਪਾਂ ਨੂੰ ਦੋ ਮਿੰਟ ਉਬਾਲ ਕੇ ਨਾ ਫਿਰ ਠੰਡੇ ਪਾਣੀ 'ਚ ਪਾ ਲਾਂਗੇ। ਦੋ ਮਿੰਟ ਹੋ ਗਏ ਆਪਣੇ ਪਾਲਕ ਉਬਲਦੇ ਨੂੰ ਤੇ ਹੁਣ ਆਪਾਂ ਨਾ ਇਹਨੂੰ ਕੱਢ ਕੇ ਤੇ ਠੰਡੇ ਪਾਣੀ 'ਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ, ਫਿਰ ਇਹਦੀ ਕੁਕਿੰਗ ਰੁਕ ਜੂਗੀ ਠੰਡੇ ਪਾਣੀ 'ਚ ਪਾਵਾਂਗੇ ਜਦੋਂ। ਹੁਣ ਆਪਾਂ ਠੰਡੇ ਪਾਣੀ 'ਚ ਪਾ ਲਿਆ। ਹੁਣ ਆਪਾਂ ਠੰਡੇ ਪਾਣੀ 'ਚੋਂ ਵੀ ਇਹਨੂੰ ਕੱਢ ਲੈਂਦੇ ਹਾਂ। ਆਪਾਂ ਥੋੜਾ ਜਿਹਾ ਪਾਣੀ ਨਾ ਇਹਦਾ ਕੱਢ ਲੈਂਦੇ, ਫਿਰ ਨਾ ਆਪਣਾ ਬਾਹਲਾ ਲਿਕਵਿਡ ਜਿਹਾ ਬਣ ਜੂ। ਆਪਾਂ ਇਹਨੂੰ ਗ੍ਰਾਈਂਡ ਕਰਾਂਗੇ, ਜਾਲੀ ਦੇ ਉੱਤੇ ਕੱਢ ਲੈਂਦੇ ਆਪਾਂ ਪਾਲਕ ਨੂੰ। ਜਿਹੜਾ ਪਾਣੀ ਐਕਸਟਰਾ ਥੋੜਾ ਜਿਹਾ ਨਿਕਲ ਜੂਗਾ ਤੇ ਫਿਰ ਆਪਾਂ ਪਾਲਕ ਨੂੰ ਹੁਣ ਗ੍ਰਾਈਂਡ ਕਰਾਂਗੇ। ਪਾਲਕ ਆਪਾਂ ਪੀਸ ਲਿਆ, ਦੇਖੋ ਕਿੱਡਾ ਸੋਹਣਾ ਕਲਰ ਆਇਆ ਇਹਦਾ। ਤੇ ਇਹਨੂੰ ਆਪਾਂ ਰੱਖ ਦਿੰਦੇ ਹੁਣ। ਤੇ ਹੁਣ ਆਪਣੇ ਕੋਲੇ ਨਾ ਪਨੀਰ ਹੈ ਤੇ ਪਨੀਰ ਨੂੰ ਆਪਾਂ ਹੁਣ ਕੱਦੂਕਸ ਵੀ ਕਰ ਸਕਦੇ ਹਾਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਹੱਥਾਂ ਨਾਲ ਵੀ ਇਸ ਤਰ੍ਹਾਂ ਕਰ ਸਕਦੇ ਹਾਂ। ਆਪਾਂ ਇਸ ਤਰ੍ਹਾਂ ਕਰਕੇ ਬਰੀਕ ਬਰੀਕ ਆਪਾਂ ਕਰ ਸਕਦੇ ਹਾਂ। ਜੇ ਆਪਾਂ ਕੱਦੂਕਸ ਕਰਨਾ ਤਾਂ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ ਇਸ ਤਰ੍ਹਾਂ ਕਰਕੇ। ਜੇ ਆਪਣੇ ਕੋਲੇ ਦੋ ਤਿੰਨ ਦਿਨਾਂ ਦਾ ਪਿਆ ਉਹ ਤਾਂ ਆਪਾਂ ਨੂੰ ਕੱਦੂਕਸ ਹੀ ਕਰਨਾ ਪੈਂਦਾ, ਜਿਹੜਾ ਤਾਜ਼ਾ ਨਾ ਉਹਨੂੰ ਆਪਾਂ ਹੱਥਾਂ ਨਾਲ ਵੀ ਮੈਸ਼ ਕਰ ਸਕਦੇ ਹਾਂ। ਆ ਮੈਂ ਤਾਜ਼ਾ ਹੀ ਬਣਾਇਆ ਤੇ ਹੱਥਾਂ ਨਾਲ ਵੀ ਮੈਸ਼ ਹੋ ਜਾਊਗਾ ਤੇ ਕੱਦੂਕਸ ਨਾਲ ਵੀ ਹੋ ਜਾਊਗਾ। ਪਨੀਰ ਆਪਾਂ ਨਾ ਕੱਦੂਕਸ ਵੀ ਕਰ ਲਿਆ ਤੇ ਹੱਥਾਂ ਨਾਲ ਵੀ ਮੈਸ਼ ਕਰ ਲਿਆ। ਇਹਨੂੰ ਆਪਾਂ ਸਾਈਡ ਤੇ ਕਰ ਲੈਣਾ, ਇਹਦੇ ਵਿੱਚ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਪਹਿਲਾਂ ਆਪਾਂ ਨਾ ਆਟਾ ਤਿਆਰ ਕਰ ਲਈਏ। ਇੱਧਰ ਦੇ ਮੈਂ ਇੱਕ ਕੌਲੀ ਆਟੇ ਦੀ ਲਈ ਹੈ ਤੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਹੋਰ ਵੀ ਵਿੱਚ ਪਾ ਸਕਦੇ ਹਾਂ। ਤੇ ਪਹਿਲਾਂ ਆਪਾਂ ਇਹਦੇ ਵਿੱਚ ਆਹ ਜਿਹੜਾ ਪਾਲਕ ਹੈ ਨਾ ਆਪਾਂ ਇਹਦੇ ਵਿੱਚ ਪਾ ਦਿਆਂਗੇ, ਇਹ ਪਾਣੀ ਨਾਲ ਹੀ ਨਿਕਲੂਗਾ। ਆਹ ਪਾ ਦਿਆਂਗੇ ਆਪਾਂ ਪਾਲਕ ਇਹਦੇ ਵਿੱਚ।
ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਵਿੱਚ। ਆਪਾਂ ਆਟੇ ਦੇ ਵਿੱਚ ਨਮਕ ਵੀ ਪਾ ਸਕਦੇ ਹਾਂ, ਮੈਂ ਨਮਕ ਨਹੀਂ ਪਾਇਆ ਕਿਉਂਕਿ ਥੋੜ੍ਹਾ ਜਿਹਾ ਨਾ ਆਪਣੇ ਪਾਲਕ ਦੇ ਵਿੱਚ ਵੀ ਨਮਕ ਹੁੰਦਾ ਹੀ ਹੈ, ਅਤੇ ਮੈਂ ਵੈਸੇ ਆਪਣੇ ਪਨੀਰ ਵਿੱਚ ਪਾਲਕ ਪਾਉਂਗੀ, ਆਟੇ 'ਚ ਨਹੀਂ ਮੈਂ ਪਾਇਆ। ਅਤੇ ਆਪਾਂ ਜੇ ਪਾਉਣਾ ਤਾਂ ਪਾ ਵੀ ਸਕਦੇ ਹਾਂ। ਆਪਾਂ ਨਾ ਪਾਲਕ ਨੂੰ ਹੱਥ ਨਾਲ ਵਿੱਚ ਮੈਸ਼ ਕਰਤਾ ਅਤੇ ਆਪਾਂ ਥੋੜ੍ਹਾ ਜਿਹਾ ਆਟਾ ਹੋਰ ਪਾਵਾਂਗੇ, ਨਾਲੇ ਤਾਂ ਆਪਣੇ ਕੋਲ ਪਾਣੀ ਪਿਆ ਅਤੇ ਨਾਲੇ ਆਟਾ ਆਪਣਾ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ ਆਪਾਂ, ਥੋੜ੍ਹਾ ਹੋਊਗਾ। ਦੋ ਮੈਂਬਰਾਂ ਵਾਸਤੇ ਬਣਾਉਣੇ ਵੈਸੇ ਤਾਂ, ਅਤੇ ਚਾਰ ਪੰਜ ਪਰੌਂਠੇ ਬਣ ਜਾਣਗੇ ਆਪਣੇ। ਬਸ ਆਟਾ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਅਤੇ ਆਪਾਂ ਹੁਣ ਨਾ ਇਹਨੂੰ ਢੱਕ ਕੇ ਅਤੇ ਰੱਖ ਦਿਆਂਗੇ ਸਾਈਡ 'ਤੇ, ਅਤੇ ਆਪਾਂ ਦੂਜੀ ਤਿਆਰੀ ਕਰਦੇ ਹਾਂ। ਹੁਣ ਆਪਾਂ ਨਾ ਮਸਾ ਆਪਣੇ ਪਨੀਰ ਦੇ ਵਿੱਚ ਮਸਾਲੇ ਪਾਵਾਂਗੇ ਅਤੇ ਨਾਲੇ ਪਾਵਾਂਗੇ ਪਿਆਜ਼, ਪਿਆਜ਼ ਪਾਵਾਂਗੇ ਆਪਾਂ, ਅਤੇ ਆਪਣੇ ਆਹ ਧਨੀਆ, ਹਰਾ ਧਨੀਆ, ਅਤੇ ਇੱਧਰ ਜੀ ਮਿਰਚ ਹੈ, ਹਰੀ ਮਿਰਚ ਹੈ, ਇਹ ਪਾਵਾਂਗੇ ਆਪਾਂ ਨੇ ਇਹਦੇ ਵਿੱਚ ਪਨੀਰ 'ਚ ਪਾ ਦਿਆਂਗੇ। ਇੱਧਰ ਆਪਣੇ ਕੋਲ ਮਸਾਲੇ ਆ, ਨਮਕ ਹੈ, ਕਾਲੀ ਮਿਰਚ ਹੈ ਅਤੇ ਇਹ ਲਾਲ ਮਿਰਚ ਹੈ, ਥੋੜ੍ਹੀ ਜਿਹੀ ਆਪਾਂ ਹਲਦੀ ਲਈ ਹੈ, ਧਨੀਆ ਪਾਊਡਰ ਹੈ, ਜੀਰਾ ਪਾਊਡਰ ਹੈ, ਚਾਟ ਮਸਾਲਾ। ਅਤੇ ਮਸਾਲੇ ਆਪਾਂ ਕੋਈ ਵੀ ਪਾ ਸਕਦੇ ਹਾਂ ਵਿੱਚੋਂ, ਇੱਦੋਂ ਘੱਟ ਵੀ ਪਾ ਸਕਦੇ ਹਾਂ ਅਤੇ ਵੱਧ ਵੀ ਪਾ ਸਕਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਮਿਕਸ ਕਰ ਦਿਆਂਗੇ ਸਾਰਿਆਂ ਨੂੰ ਇਹਨਾਂ ਨੂੰ। ਨਮਕ ਮਿਰਚ ਆਪਾਂ ਨਾ ਪਨੀਰ ਦੇ ਵਿੱਚ ਮਿਲਾ ਤੇ, ਪਿਆਜ਼ ਵੀ ਮਿਲਾ ਤੇ, ਅਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਪਰੌਂਠੇ ਬਣਾਉਣ ਦੀ। ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਥੋੜ੍ਹਾ ਜਿਹਾ ਹੱਥਾਂ ਨੂੰ ਆਪਾਂ ਘਿਓ ਲਾ ਲਾਂਗੇ। ਹੁਣ ਆਪਾਂ ਪੇੜੇ ਬਣਾਵਾਂਗੇ। ਪੇੜੇ ਆ ਨਾ ਆਪਾਂ ਆਪਦੇ ਹਿਸਾਬ ਨਾਲ ਵੱਡੇ ਛੋਟੇ ਜਿੱਡੇ ਜਿੱਡੇ ਬਣਾਉਣੇ ਆ ਪਰੌਂਠੇ ਆਪਾਂ ਓਨਾ ਓਨਾ ਆਪਾਂ ਲੈ ਸਕਦੇ ਹਾਂ। ਹੁਣ ਜੀ ਆਪਾਂ ਪੇੜੇ ਨੂੰ ਇਸ ਤਰ੍ਹਾਂ ਕਰਕੇ ਵੱਡਾ ਕਰ ਲਾਂਗੇ ਥੋੜ੍ਹਾ ਜਿਹਾ, ਇਸ ਤਰ੍ਹਾਂ ਕਰਕੇ। ਅਤੇ ਹੁਣ ਆਪਾਂ ਇਹਦੇ ਵਿੱਚ ਸਟਫਿੰਗ ਭਰ ਲਾਂਗੇ। ਇਸ ਤਰ੍ਹਾਂ ਕਰਕੇ ਨਾ ਅੰਗੂਠੇ ਨਾਲ ਨੱਪਦੀ ਜਾਓ ਅਤੇ ਆਟਾ ਇਕੱਠਾ ਹੁੰਦਾ ਜਾਊਗਾ ਫਿਰ ਆਪਣਾ। ਇਸ ਤਰ੍ਹਾਂ ਕਰ ਲਓ। ਹੁਣ ਜੀ ਆਪਾਂ ਇਹਨੂੰ ਵੇਲ ਲਾਂਗੇ। ਆਪਾਂ ਨਾ ਪੋਲੇ ਪੋਲੇ ਹੱਥਾਂ ਨਾਲ ਵੇਲ ਲਾਂਗੇ, ਆਪਣੀ ਸਟਫਿੰਗ ਵੀ ਬਾਹਰ ਨਾ ਆ ਜੇ। ਇਸ ਤਰ੍ਹਾਂ ਕਰਕੇ ਨਾ ਆਪਾਂ ਪੋਲੇ ਪੋਲੇ ਹੱਥਾਂ ਨਾਲ ਵੇਲਾਂਗੇ ਇਹਨੂੰ।
ਲਓ ਜੀ, ਆਪਾਂ ਪਰੌਂਠਾ ਆਪਣਾ ਵੇਲ ਲਿਆ ਤੇ ਹੁਣ ਆਪਣਾ ਤਵਾ ਇੱਧਰ ਰੱਖਿਆ ਵੇ ਤੇ ਆਪਾਂ ਥੋੜ੍ਹਾ ਜਿਹਾ ਨਾ ਤਵੇ ਤੇ ਘਿਓ ਲਾ ਦਈਏ। ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਆਟੇ ਨੂੰ ਘਿਓ ਲਾ ਕੇ ਨਾ ਤੇ ਉੱਤੇ ਫੇਰ ਦੇਈਦਾ, ਹੱਥ ਨਹੀਂ ਮੱਚਦਾ ਨਾਲੇ ਆਪਣਾ। ਹੁਣ ਆਪਾਂ ਇਹਦੇ ਉੱਤੇ ਪਰੌਂਠਾ ਪਾ ਦਾਂਗੇ। ਹੁਣ ਜਦੋਂ ਪਲਟਾ ਖਵਾਵਾਂਗੇ ਨਾ, ਉਦੋਂ ਤੁਹਾਨੂੰ ਵਿਖਾਉਂਦੇ ਆਪਾਂ। ਆਪਾਂ ਦੂਸਰਾ ਪੇੜਾ ਬਣਾ ਲੈਂਦੇ ਹਾਂ ਜਿੰਨਾ ਟਾਈਮ ਆਪਣਾ ਪਰੌਂਠਾ ਸ਼ੁਰੂ ਹੁੰਦਾ। ਤੇ ਆਪਾਂ ਹੁਣ ਇਹਦੇ ਵਿੱਚ ਸਟਫਿੰਗ ਭਰ ਲਾਂਗੇ। ਇਹਨੂੰ ਨੱਪ ਕੇ ਨਾ ਇਸ ਤਰ੍ਹਾਂ ਕਰਕੇ ਤੇ ਫਿਰ ਨਾਲ ਦੀ ਨਾਲ ਅੰਗੂਠੇ ਨਾਲ ਨੱਪੀ ਜਾਓ ਤੇ ਇਸ ਤਰ੍ਹਾਂ ਕਰਕੇ ਆਪਣਾ ਪੇੜਾ ਬਣ ਜੂਗਾ। ਤੇ ਹੁਣ ਆਪਾਂ ਨਾ ਇੱਧਰ ਪਰੌਂਠੇ ਦੇ ਉੱਤੇ ਘਿਓ ਲਾ ਦਿੰਨੇ ਹਾਂ। ਆਪਾਂ ਬਟਰ ਵੀ ਲਾ ਸਕਦੇ ਹਾਂ, ਮੈਂ ਵੈਸੇ ਗਰਮ ਕਰ ਲਿਆ ਅੱਜ ਤੇ ਤਾਂ ਕਰਕੇ ਮੈਂ ਨਾ ਤਵਾ ਜ਼ਿਆਦਾ ਗਰਮ ਹੋ ਗਿਆ ਨਾ, ਇੱਧਰੋਂ ਆਪਣਾ ਪਰੌਂਠਾ ਮੱਚ ਗਿਆ, ਕੋਈ ਗੱਲ ਨਹੀਂ। ਹੁਣ ਆਪਾਂ ਐਂ ਤਿਆਰ ਕਰ ਲਾਂਗੇ ਇਹਨੂੰ। ਪਰੌਂਠਾ ਜੀ ਬਣ ਕੇ ਆਪਣਾ ਹੋ ਗਿਆ ਤਿਆਰ ਤੇ ਹੁਣ ਆਪਾਂ ਇੱਧਰ ਦੂਸਰਾ ਵੀ ਵੇਲ ਲਿਆ ਤੇ ਆਪਾਂ ਇਹਨੂੰ ਵੀ ਉੱਤੇ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਲਓ ਜੀ, ਆਪਣਾ ਦੂਸਰਾ ਪਰੌਂਠਾ ਵੀ ਬਣ ਕੇ ਹੋ ਗਿਆ ਤਿਆਰ ਤੇ ਹੁਣ ਵਿਖਾਉਣੇ ਆ ਤੁਹਾਨੂੰ ਸਰਵਿੰਗ ਕਰਕੇ। ਹੁਣ ਜੀ ਕਰਦੇ ਹਾਂ ਆਪਾਂ ਸਰਵਿੰਗ। ਆਪਾਂ ਰੱਖ ਲਈ ਦਹੀਂ। ਹੁਣ ਆਪਾਂ ਇਹਦੇ ਵਿੱਚ ਨਾ ਕਾਲੀਆਂ ਮਿਰਚਾਂ ਪਾਵਾਂਗੇ ਤੇ ਆਪਾਂ ਕੋਈ ਵੀ ਵਿੱਚ ਕੁਛ ਪਾਉਣਾ ਜਿਹੜਾ ਤੁਸੀਂ ਪਾ ਸਕਦੇ ਹੋ। ਨਮਕ ਨਹੀਂ ਅਸੀਂ ਪਾ ਰਹੇ ਕਿਉਂਕਿ ਅਸੀਂ ਬਲੱਡ ਦੇ ਮਰੀਜ਼ ਆ, ਸਾਡਾ ਬੀ ਪੀ ਵੱਧ ਜਾਂਦਾ। ਹਾਂਜੀ, ਇੱਧਰ ਆਪਾਂ ਰੱਖੇ ਆ ਪਰੌਂਠੇ, ਨਾਲ ਆਪਾਂ ਰੱਖਾਂਗੇ ਇੱਧਰ ਚਮਚ। ਲਓ ਜੀ, ਸਾਡੇ ਪਾਲਕ ਪਨੀਰ ਦੇ ਪਰੌਂਠੇ ਬਣ ਕੇ ਹੋ ਗਏ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਪਾਲਕ ਬਹੁਤ ਹੈ ਜੀ, ਹੁਣ ਜ਼ਰੂਰ ਬਣਾ ਬਣਾ ਖਾਓ, ਕਦੇ ਸਾਗ 'ਚ ਪਾਓ, ਕਦੇ ਭੁਰਜੀ ਬਣਾਓ, ਕਦੇ ਪਰੌਂਠੇ ਬਣਾਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।